ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਬੰਦਾ ਸਿੰਘ ਬਹਾਦਰ ਦਾ ਪ੍ਰਸੰਗ, ਜਿਸ ਵੇਲੇ ਸਤਿਗੁਰਾਂ ਨੇ ਮਾਧੋ ਦਾਸ ਬੈਰਾਗੀ ਨੂੰ ਅੰਮ੍ਰਿਤਪਾਨ ਕਰਵਾ ਕੇ ਖਾਲਸਾ ਤਿਆਰ ਕਰ ਦਿੱਤਾ ਹੈ ਤੇ ਨਾਮ ਰੱਖਿਆ ਗੁਰਬਖਸ਼ ਸਿੰਘ। ਇਸ ਵੇਲੇ ਸਰਦਾਰ ਗੁਰਬਖਸ਼ ਸਿੰਘ ਆਪਣੇ ਪੰਜਾਂ ਹੀ ਜਥੇਦਾਰਾਂ ਨੂੰ ਕੋਲੇ ਬੁਲਾ ਕੇ ਜਿਵੇਂ ਉਹਨਾਂ ਨਾਲ ਰਾਇ ਕਰਦਾ ਵੀ ਪੰਜਾਬ ਨੂੰ ਕਿਵੇਂ ਚੱਲਣਾ, ਸਿੱਧਾ ਰਸਤਾ ਹੋਵੇ, ਕੋਈ ਦੇਰ ਨਾ ਲੱਗੇ, ਤੇ ਇਸ ਤਰ੍ਹਾਂ ਕਰਕੇ ਰਾਇ ਜਿਵੇਂ ਸਤਿਗੁਰਾਂ ਤੋਂ ਲੈ ਕੇ ਆਗਿਆ ਪੰਜਾਬ ਵੱਲ ਨੂੰ ਚੱਲਦੇ ਆ। ਆਓ ਸੁਣੀਏ।
ਬੰਦਾ ਆਖਦਾ ਬੁਲਾ ਕੇ ਕੋਲੇ ਵੀ, ਬੰਦਾ ਆਖਦਾ ਆਖਦਾ ਬੁਲਾ ਕੇ ਕੋਲੇ ਯੋਧੇ ਸ਼ਹਿਬਾਜ਼ ਸਿੰਘ ਨੂੰ, ਕਿੱਦਾਂ ਕਰੀਏ, ਕਰੀਏ ਜਾਣ ਦੀ ਤਿਆਰੀ, ਬੈਠ ਕੇ ਸਲਾਹ ਕਰਦੇ ਉਹ ਸਿੱਧਾ ਰਸਤਾ, ਰਸਤਾ ਦੱਖਣ ਤੋਂ ਜਾਵੇ, ਦੇਰ ਨਾ ਕੋਈ ਲੱਗੇ ਫਾਲਤੂ, ਛੇਤੀ ਚੱਲ ਕੇ, ਚੱਲ ਕੇ ਚੁਕਾਉਣੇ ਬਦਲੇ, ਮਾਰ ਕੇ ਮੁਕਾਉਣਾ ਜੱਗ ਚੋਂ ਵੈਰੀ, ਵੈਰੀ, ਲੜ ਜਾਣਾ ਮੁਗਲਾਂ ਨੂੰ ਸੱਪ ਜ਼ਹਿਰੀ, ਲੜ ਜਾਣਾ ਮੁਗਲਾਂ ਨੂੰ ਸੱਪ ਜ਼ਹਿਰੀ।
ਹਾਂ। ਫੇਰ ਸੱਦਿਆ ਵਿਨੋਦ ਸਿੰਘ ਬਾਵਾ ਬਈ, ਫੇਰ ਸੱਦਿਆ, ਸੱਦਿਆ ਵਿਨੋਦ ਸਿੰਘ ਬਾਵਾ, ਕਾਹਨ ਸਿੰਘ, ਰਾਮ ਸਿੰਘ ਤੇ ਵਿਜੇ ਸਿੰਘ ਨੂੰ। ਸਿੰਘ ਨੂੰ ਬੁਲਾ ਕੇ ਕੋਲੇ ਫਤਿਹ ਦਾ ਜੈਕਾਰਾ ਛੱਡਿਆ, ਕਹਿੰਦਾ ਦੱਸ ਦਿਓ, ਦੱਸ ਦਿਓ ਆਪਣੀ ਮਰਜ਼ੀ ਕਿੱਦਾਂ ਹੈ ਪੰਜਾਬ ਚੱਲਣਾ, ਕਹਿ ਕੇ, ਕਹਿ ਕੇ ਚੱਲ ਪੋ ਗੋਬਿੰਦ ਸਿੰਘ ਦਾ ਨਾਮ ਲੈ ਕੇ, ਚੱਲ ਪੋ ਗੋਬਿੰਦ ਸਿੰਘ ਦਾ ਨਾਮ ਲੈ ਕੇ।
ਬੰਦਾ ਆਖਦਾ ਬੁਲਾ ਕੇ ਕੋਲੇ ਵੀ, ਬੰਦਾ ਆਖਦਾ, ਆਖਦਾ ਬੁਲਾ ਕੇ ਕੋਲੇ ਯੋਧੇ ਸ਼ਹਿਬਾਜ਼ ਸਿੰਘ ਨੂੰ, ਕਿੱਦਾਂ ਕਰੀਏ, ਕਰੀਏ ਜਾਣ ਦੀ ਤਿਆਰੀ, ਬੈਠ ਕੇ ਸਲਾਹ ਕਰਦੇ ਉਹ ਸਿੱਧਾ ਰਸਤਾ, ਰਸਤਾ ਦੱਖਣ ਤੋਂ ਜਾਵੇ, ਦੇਰ ਨਾ ਕੋਈ ਲੱਗੇ ਫਾਲਤੂ, ਛੇਤੀ ਚੱਲ ਕੇ, ਚੱਲ ਕੇ ਚੁਕਾਉਣੇ ਬਦਲੇ, ਮਾਰ ਕੇ ਮੁਕਾਉਣਾ ਜੱਗ ਚੋਂ ਵੈਰੀ, ਵੈਰੀ, ਲੜ ਜਾਣਾ ਮੁਗਲਾਂ ਨੂੰ ਸੱਪ ਜ਼ਹਿਰੀ, ਲੜ ਜਾਣਾ ਮੁਗਲਾਂ ਨੂੰ ਸੱਪ ਜ਼ਹਿਰੀ।
ਫੇਰ ਵਤ ਸੱਦਿਆ ਵਿਨੋਦ ਸਿੰਘ ਬਾਵਾ ਬਈ, ਫੇਰ ਸੱਦਿਆ, ਸੱਦਿਆ ਵਿਨੋਦ ਸਿੰਘ ਬਾਵਾ, ਕਾਹਨ ਸਿੰਘ, ਰਾਮ ਸਿੰਘ ਤੇ ਵਿਜੇ ਸਿੰਘ ਨੂੰ। ਸਿੰਘ ਨੂੰ ਬੁਲਾ ਕੇ ਕੋਲੇ ਫਤਿਹ ਦਾ ਜੈਕਾਰਾ ਛੱਡਿਆ, ਕਹਿੰਦਾ ਦੱਸ ਦਿਓ, ਦੱਸ ਦਿਓ ਆਪਣੀ ਮਰਜ਼ੀ ਕਿੱਦਾਂ ਹੈ ਪੰਜਾਬ ਚੱਲਣਾ, ਕਹਿ ਕੇ, ਕਹਿ ਕੇ ਵੀ ਚੱਲ ਪੋ ਗੋਬਿੰਦ ਸਿੰਘ ਦਾ ਨਾਮ ਲੈ ਕੇ, ਚੱਲ ਪੋ ਗੋਬਿੰਦ ਸਿੰਘ ਦਾ ਨਾਮ ਲੈ ਕੇ।
ਇਕੱਠੇ ਕਰ ਲੋ ਸਿੰਘਾਂ ਦੇ ਦਲ ਭਾਰੀ ਬਈ, ਇਕੱਠੇ ਕਰ ਲੋ, ਕਰ ਲੋ ਸਿੰਘਾਂ ਦੇ ਦਲ ਭਾਰੀ, ਚਿੱਠੀਆਂ ਪੱਤਰ ਭੇਜ ਕੇ ਸੱਦੋ ਮਾਝੇ ਦੇ, ਮਾਝੇ ਦੇ ਲੜਾਕੂ ਸਾਰੇ ਆਉਣ ਹਥਿਆਰ ਚੁੱਕ ਕੇ, ਨਾਲੇ ਖਰਚਾ ਖਰਚਾ ਜਿੰਨਾ ਵੀ ਬਣ ਸਕਦਾ ਪੱਲਿਆਂ 'ਚ ਆਉਣ ਬੰਨ ਕੇ ਸਾਰੇ। ਸਾਰੇ ਸੋਧਣੇ ਪੰਜਾਬ ਦੇ ਵਿੱਚੋਂ ਹਥਿਆਰੇ, ਸੋਧਣੇ ਪੰਜਾਬ ਦੇ ਵਿੱਚੋਂ ਹਥਿਆਰੇ।
ਬੰਦਾ ਹੱਸ ਕੇ ਵਿਦਾ ਲੈ ਤੁਰਿਆ ਬਈ, ਬੰਦਾ ਹੱਸ ਕੇ ਹੱਸ ਕੇ ਵਿਦਾ ਲੈ ਤੁਰਿਆ, ਚੱਲਿਆ ਪੰਜਾਬ ਦੇਸ਼ ਨੂੰ। ਸਿੰਘ ਖੇਡਦੇ ਖੇਡਦੇ ਖੁਸ਼ੀ ਦੇ ਵਿੱਚ ਗੱਤਕਾ ਮੂਹਰੇ ਲੱਗੇ ਜਥੇਦਾਰ ਦੇ। ਫੌਜਾਂ ਚੱਲੀਆਂ ਚੱਲੀਆਂ ਗੁਰਾਂ ਦਾ ਨਾਂ ਲੈ ਕੇ, ਡੰਕੇ ਉੱਤੇ ਚੋਟ ਮਾਰ ਕੇ। ਸੰਗ ਤੇ ਸੰਗ ਤੇ ਬਈ ਸਿੱਖੀ ਦੀ ਪਿਆਰੀ ਰੰਗਣਾ ਚ ਸਿੱਖ ਰੰਗ ਤੇ, ਸਿੱਖੀ ਦੀ ਪਿਆਰੀ ਰੰਗਣਾ ਚ ਸਿੱਖ ਰੰਗ ਤੇ।
ਵਿੱਚ ਜੋਸ਼ ਦੇ ਜਕਾਰੇ ਛੱਡ ਦੇ ਬਈ, ਵਿੱਚ ਜੋਸ਼ ਦੇ ਜੋਸ਼ ਦੇ ਜਕਾਰੇ ਛੱਡ ਦੇ, ਬੋਲੇ ਸੋ ਨਿਹਾਲ ਆਖ ਕੇ ਉੱਡ ਗਰਦਾ ਗਰਦਾ ਚੜੇ ਅਸਮਾਨੀ, ਘੋੜਿਆਂ ਦੇ ਸੁੰਬ ਖੜ ਕੇ ਜਿਵੇਂ ਬਿਜਲੀ ਬਿਜਲੀ ਬੱਦਲ ਵਿੱਚ ਗੱਜਦੀ, ਨੌਬਤਾਂ ਦੀ ਗਰਜ ਪਵੇ ਭਾਰੀ ਭਾਰੀ।
ਹਾਂ।
ਚੱਲ ਪਉ ਨੰਦੇੜ ਸਾਹਿਬ ਤੋਂ ਕਰ ਤਿਆਰੀ, ਚੱਲ ਪੈ ਨੰਦੇੜ ਸਾਹਿਬ ਤੋਂ ਕਰ ਤਿਆਰੀ।
ਲੰਘੇ ਜਿੱਥੋਂ ਦੀ ਗਰਜ ਦੇ ਯੋਧੇ ਹਾਥੀਆਂ ਨੇ ਰਾਹ ਛੱਡ ਤੇ, ਸਭ ਸਹਿਮ ਗਏ ਸਹਿਮ ਗਏ ਪਸ਼ੂ ਤੇ ਪੰਛੀ ਤੱਕ ਕੇ ਨਜ਼ਾਰਾ ਵੱਖਰਾ। ਸ਼ੇਰ ਭੱਜ ਗਏ ਭੱਜ ਗਏ ਜੰਗਲ ਦੇ ਸਾਰੇ ਸਿੰਘਾਂ ਦੀ ਆਵਾਜ਼ ਸੁਣ ਕੇ ਕੰਬਦੇ ਕੰਬਦੇ ਵੀ ਚਾਈ ਚਾਈ ਜਾਣ ਸੂਰਮੇ ਵਿੱਚ ਜੰਗ ਦੇ, ਚਾਈ ਚਾਈ ਜਾਣ ਸੂਰਮੇ ਵਿੱਚ ਜੰਗ ਦੇ।
ਝੰਡਾ ਕੇਸਰੀ ਝੂਲਦਾ ਜਾਵੇ ਵੀ, ਝੰਡਾ ਕੇਸਰੀ ਕੇਸਰੀ ਝੂਲਦਾ ਜਾਵੇ, ਨਾਲ ਸੀ ਨਿਸ਼ਾਨ ਸਾਹਿਬ ਦੇ ਮੂਹਰੇ ਵੱਜਦਾ ਵੱਜਦਾ ਬਿਗਲ ਸੀ ਮਾਰੂ, ਹੌਸਲੇ ਬੁਲੰਦ ਕਰਦਾ ਜਾਂਦੇ ਸੂਰਮੇ ਸੂਰਮੇ ਹਿਲਾਉਂਦੇ ਧਰਤੀ, ਜਿਨ੍ਹਾਂ ਨੂੰ ਪਿਆਰ ਦੇਸ਼ ਦਾ ਆਵੇ ਆਵੇ।
ਹਾਂ।
ਜਸ ਉਹਨਾਂ ਯੋਧਿਆਂ ਦਾ ਜਗ ਗਾਵੇ, ਜਸ ਉਹਨਾਂ ਯੋਧਿਆਂ ਦਾ ਜਗ ਗਾਵੇ।
ਜੱਗ ਦੇਖਿਆ ਢੂੰਡ ਕੇ ਸਾਰਾ ਬਈ, ਜੱਗ ਦੇਖਿਆ, ਹਾਂ ਦੇਖਿਆ ਢੂੰਡ ਕੇ ਸਾਰਾ, ਸਿੰਘਾਂ ਦੀ ਮਿਸਾਲ ਨਾ ਮਿਲੇ। ਉੱਚੇ ਹੌਸਲੇ ਹੌਸਲੇ ਪਹਾੜਾਂ ਨਾਲੋਂ, ਦਿਲ ਡੂੰਘੇ ਸਾਗਰਾਂ ਤੇ ਬਾਜਾਂ ਵਾਲੇ ਦੇ ਵਾਲੇ ਦੇ ਸੂਰਮੇ ਜਿਹੜੇ ਮੌਤ ਨੂੰ ਮਖੌਲ ਕਰਦੇ ਖੜ ਕੇ
ਖੜ ਕੇ। ਸੁਣ ਲੋ ਪਤੰਗਾ ਦੱਸਦਾ ਵਾਰਾਂ ਪੜ ਕੇ, ਸੁਣ ਲੋ ਪਤੰਗਾ ਦੱਸਦਾ ਵਾਰਾਂ ਪੜ ਕੇ, ਸੁਣ ਲੋ ਪਤੰਗਾ ਦੱਸਦਾ ਵਾਰਾਂ ਪੜ ਕੇ।